ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਕਲਗੀਧਰ ਸੁਆਮੀ ਸਰਬੰਸਦਾਨੀ ਮਹਾਰਾਜ ਸੱਚੇ ਪਿਤਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਗਤ ਮਾਤਾ ਮਾਤਾ ਜੀ ਮਾਤਾ ਸਾਹਿਬ ਦੇਵਾਂ ਕੌਰ ਜੀ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਖਾਲਸਾ ਜੀ ਨਿਮਰਤਾ ਸਹਿਤ ਨਮਸਕਾਰ ਹੈ। ਐਸੇ ਦਾਤੇ ਦੇ ਘਰ, ਐਸੇ ਦਾਤੇ ਦੇ ਘਰ ਖਾਲਸਾ ਜੀ ਐਸਾ ਕੁਝ ਹੈ ਕਿ ਭਾਈ ਉਹਨੂੰ ਲੈਣ ਦਾ ਜਿਹਨੂੰ ਚੱਜ ਆ ਜਾਵੇ ਤੇ ਉਹਦੇ ਘਰ ਉਹ ਸਾਰੀਆਂ ਦਾਤਾਂ ਆ ਜਾਂਦੀਆਂ ਜੋ ਉਸ ਪਰਮੇਸ਼ਰ ਦੇ ਘਰ ਵਿੱਚ ਹੈ। ਜਿਵੇਂ ਪਿਓ ਦੀ ਬਣਾਈ ਹੋਈ ਜ਼ਮੀਨ ਖਾਲਸਾ ਜੀ ਪੁੱਤਰ ਦੇ ਨਾਮ ਲੱਗ ਜਾਂਦੀ ਹੈ, ਪੁੱਤਰ ਦੀ ਕਮਾਈ ਹੋਈ ਜ਼ਮੀਨ ਪੋਤਰੇ ਦੇ ਨਾਂ ਅੱਗੇ ਚਲੇ ਜਾਂਦੀ ਹੈ। ਸੋ ਇਸੇ ਪ੍ਰਕਾਰ ਖਾਲਸਾ ਜੀ ਜੋ ਦਾਤੇ ਦੇ ਘਰ ਵਿੱਚ ਖਜ਼ਾਨਾ ਹੈ ਉਹ ਸੇਵਕ ਦੇ ਘਰ ਆਪਣੇ ਆਪ ਆ ਜਾਂਦਾ। ਜਿਵੇਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਸੁਆਮੀ ਦੀਨ ਦੁਨੀ ਦੇ ਮਾਲਕ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਆਪ ਅਕਾਲ ਪੁਰਖ ਜੀਆਂ ਦਾ ਰੂਪ ਸਤਿਗੁਰੂ ਮਹਾਰਾਜ ਸਭ ਸ਼ਕਤੀਆਂ ਦੇ ਮਾਲਕ ਸਾਰੀਆਂ ਕਲਾਂ ਵਿੱਚ ਸੰਪੂਰਨ ਸਤਿਗੁਰੂ ਆਪ ਵੱਡਿਆਂ ਤੋਂ ਵੱਡੇ ਦਾਤੇ ਸਤਿਗੁਰੂ ਜੀ ਮਹਾਰਾਜ ਦੇ ਸੇਵਕ ਹੋਏ ਨੇ ਭਾਈ ਜੀ ਭਾਈ ਲਹਿਣਾ ਜੀ। ਸੋ ਖਾਲਸਾ ਜੀ ਬਾਬਾ ਲਹਿਣਾ ਜੀ ਨੇ ਮਹਾਰਾਜ ਦੀ ਐਸੀ ਸੇਵਾ ਕੀਤੀ ਕਿ ਸਤਿਗੁਰੂ ਦੇ ਕੋਲੋਂ ਉਹ ਸਾਰੇ ਖਜ਼ਾਨੇ ਖੰਡਾਂ ਬ੍ਰਹਮੰਡਾਂ ਦੀ ਸੋਝੀ, ਖੰਡਾਂ ਬ੍ਰਹਮੰਡਾਂ ਦੀ ਮਲਕੀਅਤ ਖਾਲਸਾ ਜੀ ਆਪਣੇ ਆਪ ਆਪਣੇ ਨਾਂ ਲਵਾ ਲਈ। ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਆਪਣੀ ਜੋਤ, ਆਪਣੀ ਸਰਬ ਸ਼ਕਤੀ, ਸਾਰੀ ਸ਼ਕਤੀ ਭਾਈ ਲਹਿਣਾ ਜੀ ਨੂੰ ਬਖਸ਼ ਕੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਬਣਾ ਦਿੱਤਾ। ਸੋ ਇਸੇ ਪ੍ਰਕਾਰ ਜਿਹੜਾ ਕੋਈ ਸੇਵਕ ਬਣਦਾ ਹੈ ਨਿਰੰਕਾਰ ਜੀ ਦਾ, ਜਿਹੜਾ ਕੋਈ ਸੇਵਕ ਬਣਦਾ ਹੈ ਵਾਹਿਗੁਰੂ ਜੀ ਦਾ, ਸੋ ਖਾਲਸਾ ਜੀ ਵਾਹਿਗੁਰੂ ਦੇ ਘਰੋਂ ਜੋ ਦਾਤਾਂ ਨੇ ਉਹਨਾਂ ਦਾ ਉਹ ਮਾਲਕ ਬਣ ਜਾਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਨੇ ਕਿ ਭਾਈ ਅੰਮ੍ਰਿਤ ਵੇਲੇ ਜਾਗੋ, ਜਿਨ੍ਹਾਂ ਨੂੰ ਸੁੱਖ ਚਾਹੀਦੇ ਨੇ, ਜਿਨ੍ਹਾਂ ਨੂੰ ਆਨੰਦ ਚਾਹੀਦੇ ਨੇ, ਜਿਹੜੇ ਚਾਹੁੰਦੇ ਨੇ ਸਤਿਗੁਰੂ ਕਲਗੀਧਰ ਪਾਤਸ਼ਾਹ ਦੇ ਘਰੋਂ ਸਾਰਾ ਸਾਨੂੰ ਖਜ਼ਾਨਾ ਮਿਲ ਜਾਵੇ, ਸੁੱਖ, ਸ਼ੌਹਰਤ, ਸਭ ਖਾਲਸਾ ਜੀ ਇੱਜ਼ਤ, ਮਾਣ, ਨਾਮ, ਦਾਨ, ਇਸ਼ਨਾਨ ਸਾਰਾ ਕੁਝ ਮਹਾਰਾਜ ਦੇ ਘਰੋਂ ਜਿਹੜੇ ਪ੍ਰਾਪਤ ਕਰਨਾ ਚਾਹੁੰਦੇ ਉਹ ਮਹਾਰਾਜ ਦੇ ਅੰਮ੍ਰਿਤ ਵੇਲੇ ਜਾ ਕੇ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਢਹਿ ਪਓ। ਖਾਲਸਾ ਜੀ ਉਹ ਸੋਹਣੀਆਂ ਲਾਈਨਾਂ ਜਿਹੜੀਆਂ ਕਿਸੇ ਨੇ ਲਿਖੀਆਂ ਕਿ ਜੇ ਬੰਦਿਆ ਤੂੰ ਸੰਸਾਰ ਦੇ ਵਿੱਚ ਰਾਜਾ ਤੇ ਮਹਾਰਾਜਾ ਇਹੋ ਜਿਹੀ ਜ਼ਿੰਦਗੀ ਜਿਊਣੀ ਜਿਊਣੀ ਚਾਹੁੰਦਾ ਤੇ ਅੰਮ੍ਰਿਤ ਵੇਲੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਭਿਖਾਰੀ ਬਣ ਜਾ। ਸੋ ਖਾਲਸਾ ਜੀ ਸਾਨੂੰ ਭਿਖਾਰੀ ਬਣਨਾ ਨਹੀਂ ਆਉਂਦਾ। ਜਿਸ ਵੇਲੇ ਭਿਖਾਰੀ ਬਣ ਜਾਵਾਂਗੇ ਠੂਠਾ ਕਦੇ ਖਾਲੀ ਨਹੀਂ ਰਹੇਗਾ। ਜਿਹੜੇ ਅੱਜ ਖਾਲਸਾ ਜੀ ਸੰਸਾਰ ਵਿੱਚ ਵਿਚਰਦੇ ਨੇ, ਜਿਹੜੇ ਉਹ ਆਪਣੇ ਕਰਮਾਂ ਕਰਕੇ ਮਹਾਰਾਜ ਦੀ ਮੌਜ ਕਰਕੇ ਜਿਹੜੇ ਘਰ ਘਰ ਖਾਲਸਾ ਜੀ ਭਿਖਾਰੀ ਬਣ ਕੇ ਮੰਗਣ ਆਉਂਦੇ ਨੇ, ਮੰਗਤੇ ਬਣ ਕੇ ਮੰਗਣ ਆਉਂਦੇ ਨੇ, ਖਾਲਸਾ ਜੀ ਸ਼ਾਮਾਂ ਨੂੰ ਉਹਨਾਂ ਦਾ ਠੂਠਾ ਖਾਲੀ ਨਹੀਂ ਹੁੰਦਾ, ਭਰਿਆ ਹੁੰਦਾ। ਕਿਉਂ? ਕਿਉਂਕਿ ਉਹਨਾਂ ਨੂੰ ਮੰਗਤੇ ਬਣਨਾ ਆ ਗਿਆ, ਭਿਖਾਰੀ ਬਣਨਾ ਆ ਗਿਆ। ਸਾਨੂੰ ਵਾਹਿਗੁਰੂ ਜੀ ਅੱਗੇ ਭਿਖਾਰੀ ਬਣਨਾ ਨਹੀਂ ਆਉਂਦਾ, ਮੰਗਤੇ ਬਣਨਾ ਨਹੀਂ ਆਉਂਦਾ। ਮਹਾਰਾਜ ਦੇ ਕੋਲੋਂ ਕੋਲੋਂ ਨਾਮ ਲੈਣਾ, ਦਾਨ ਲੈਣਾ, ਮਹਾਰਾਜ ਦੇ ਘਰੋਂ ਸੁੱਖ ਲੈਣਾ, ਮਹਾਰਾਜ ਦੇ ਘਰੋਂ ਚਰਨਾਂ ਕਮਲਾਂ ਦਾ ਪ੍ਰੇਮ ਲੈਣਾ, ਸ਼ਰਧਾ ਭਾਵਨਾ ਲੈਣੀ ਹੈ, ਸਤਿਗੁਰ ਦੇ ਦਰ ਦੇ ਕੂਕਰ ਬਣਨਾ ਪਵੇਗਾ, ਭਿਖਾਰੀ ਬਣਨਾ ਪਵੇਗਾ। ਬਣੇ ਹੋਏ ਭਿਖਾਰੀ ਦਾ ਠੂਠਾ ਕਦੇ ਖਾਲੀ ਨਹੀਂ ਰਹਿੰਦਾ। ਸੋ ਭਿਖਾਰੀ ਬਣ ਕੇ ਦਾਤੇ ਦੇ ਘਰੋਂ ਸਾਰੀਆਂ ਦਾਤਾਂ ਲੈ ਲਈਏ। ਸੋ ਖਾਲਸਾ ਜੀ, ਜਿਵੇਂ ਆਪਾਂ ਵਿਚਾਰ ਕਰਦੇ ਹਾਂ ਕਿ ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਉਹਨਾਂ ਦਾ ਉੱਤਰ ਬਖਸ਼ਦੇ, ਜਿਵੇਂ ਸੰਗਤ ਦੇ ਕਈ ਤਰ੍ਹਾਂ ਦੇ ਪ੍ਰਸ਼ਨ ਹੁੰਦੇ। ਖਾਲਸਾ ਜੀ, ਅੱਜ ਇੱਕ ਗੁਰਮੁਖ ਪਿਆਰੇ ਨੇ ਪੁੱਛਿਆ ਕਿ ਸਤਿਗੁਰੂ ਮਹਾਰਾਜ ਦੇ ਘਰ ਵਿੱਚ ਸਿੱਖਾਂ ਦੀ ਸੇਵਾ ਕਰਨ ਦੀ ਕੀ ਮਹਾਨਤਾ ਹੈ, ਵੀ ਸਿੱਖਾਂ ਦੀ ਸੇਵਾ ਕਿਉਂ ਕਰਨੀ ਚਾਹੀਦੀ, ਵੀ ਸਿੱਖਾਂ ਦੇ ਵਿੱਚ ਕੀ ਇਹੋ ਜਿਹੀ ਚੀਜ਼ ਹੈ ਕਿ ਜਿਹੜਾ ਗੁਰੂ ਘਰਾਂ ਦੇ ਵਿੱਚ ਇਹ ਪ੍ਰਚਲਿਤ ਹੈ ਕਿ ਭਾਈ ਜੇ ਤੁਹਾਡੀ ਕੋਈ ਅਰਦਾਸ ਨਹੀਂ ਪ੍ਰਵਾਨ ਹੁੰਦੀ, ਤੁਸੀਂ ਪੰਜਾਂ ਕੋਲੋਂ ਅਰਦਾਸ ਕਰਾਓ, ਸਿੰਘਾਂ ਨੂੰ ਬਸਤਰ ਭੇਟ ਕਰੋ, ਸਿੰਘਾਂ ਦੀ ਸੇਵਾ ਕਰੋ, ਸਿੰਘਾਂ ਕੋਲੋਂ ਬਚਨ ਲੈ ਲਓ, ਖਾਲਸਾ ਜੀ ਉਹ ਸਾਰੇ ਪੂਰੇ ਹੁੰਦੇ। ਇਹ ਤਾਂ ਹੁੰਦਾ ਕਿਉਂਕਿ ਕਲਗੀਧਰ ਪਾਤਸ਼ਾਹ ਨੇ ਪੰਜਾਂ ਨੂੰ ਆਪਣਾ ਸਰੂਪ ਦਿੱਤਾ, ਆਪਣਾ ਸਰੂਪ ਮਹਾਰਾਜ ਨੇ ਸਿੱਖਾਂ ਨੂੰ ਬਖਸ਼ਿਆ ਹੈ। ਕਿਸੇ ਸਿੱਖ ਦੀ ਸੇਵਾ ਕਰਨੀ ਗੁਰੂ ਦੀ ਸੇਵਾ ਕਰਨੀ ਹੈ। ਸੋ ਖਾਲਸਾ ਜੀ, ਸਿੱਖ ਤੇ ਗੁਰੂ ਵਿੱਚ ਕੋਈ ਫਰਕ ਨਹੀਂ, ਪਰ ਸਿੱਖ ਹੋਵੇ ਨਿਤਨੇਮੀ ਪ੍ਰੇਮੀ ਭਾਵਨਾ ਵਾਲਾ, ਮਹਾਰਾਜ ਦੀ ਰਹਿਤ ਰੱਖਣ ਵਾਲਾ, ਸਤਿਗੁਰੂ ਦੇ ਬਚਨ ਕਮਾਉਣ ਵਾਲਾ, ਸਤਿਗੁਰੂ ਦੇ ਬਚਨਾਂ ਤੇ ਪਹਿਰਾ ਦੇਣ ਵਾਲਾ। ਉਹ ਖਾਲਸਾ ਜੀ ਕਲਗੀਧਰ ਪਾਤਸ਼ਾਹ ਦਾ ਰੂਪ ਹੈ। ਮਹਾਰਾਜ ਆਪਣੇ ਖਾਲਸੇ ਦੇ ਵਿੱਚੋਂ ਆਪਣੇ ਦੀਦਾਰੇ ਬਖਸ਼ਦੇ। ਸੋ ਖਾਲਸਾ ਜੀ, ਜਿਨ੍ਹਾਂ ਨੇ ਦੀਦਾਰੇ ਕਰਨੇ ਹੋਣ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪੋਥੀ ਤੋਂ, ਮਹਾਰਾਜ ਦੇ ਸਰੂਪ ਤੋਂ ਮਹਾਰਾਜ ਦੇ ਦਰਸ਼ਨ ਕਰਨ, ਬਾਣੀ ਪੜ੍ਹਨ, ਉਹ ਸਤਿਗੁਰੂ ਨਾਲ ਗੱਲਾਂ ਨੇ। ਖਾਲਸਾ ਜੀ, ਜਿਨ੍ਹਾਂ ਨੇ ਸਿੰਘਾਂ ਦੀ ਸੇਵਾ ਕੀਤੀ ਹੋਵੇ ਉਹਨਾਂ ਨੂੰ ਸਿੰਘਾਂ ਵਿੱਚੋਂ ਵੀ ਕਲਗੀਧਰ ਸੁਆਮੀ ਦੇ ਦਰਸ਼ਨ ਹੁੰਦੇ। ਤੇ ਖਾਲਸਾ ਜੀ, ਜਿਹੜੇ ਸ਼ਸਤਰਾਂ ਦੀ ਸੇਵਾ ਕਰਦੇ, ਸ਼ਸਤਰਾਂ ਦੀ ਪੂਜਾ ਕਰਦੇ, ਉਹਨਾਂ ਵਿੱਚੋਂ ਵੀ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਹੁੰਦੇ। ਇਹ ਤਿੰਨੇ ਸਰੂਪ ਮਹਾਰਾਜ ਜੀਆਂ ਦੇ ਆਪਣੇ ਨੇ। ਸੋ ਇਸ ਕਰਕੇ ਭਾਈ ਸਿੱਖਾਂ ਦੀ ਸੇਵਾ ਕਰਨੀ ਗੁਰੂ ਦੀ ਸੇਵਾ ਕਰਨੀ ਸੇਮ ਹੀ ਹੈ। ਸੋ ਜਿਵੇਂ ਸਤਿਗੁਰੂ ਜੀ ਮਹਾਰਾਜ ਨੇ ਇੱਕ ਸਵਈਆ ਵੀ ਲਿਖਿਆ ਹੈ ਖਾਲਸਾ ਜੀ, ਮਹਾਰਾਜ ਕਹਿੰਦੇ ਨੇ, ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਸੁਹਾਤ ਨਾ ਜੀ ਕੋ, ਦਾਨ ਦਿਓ ਇਨਹੀ ਕੋ ਭਲੋ, ਅਰ ਆਨ ਕੋ ਦਾਨ ਨਾ ਲਾਗਤ ਨੀਕੋ। ਸਤਿਗੁਰ ਕਹਿੰਦੇ ਜੇ ਸੇਵਾ ਕਰਨੀ ਹੈ ਤੇ ਮੇਰੇ ਗੁਰ ਸਿੱਖਾਂ ਦੀ ਕਰੋ, ਮੇਰੇ ਸਿੱਖਾਂ ਦੀ ਸੇਵਾ ਕਰੋ ਦੁਨੀਆ ਦੇ ਲੋਕੋ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਇਹ ਬਚਨ ਕਰਦੇ ਕਿ ਜੇ ਸੇਵਾ ਕਰਨੀ ਹੈ ਨਾ, ਇਹਨਾਂ ਗੁਰਸਿੱਖਾਂ ਦੀ ਕਰੋ, ਇਹਨਾਂ ਦੀ ਸੇਵਾ ਮੇਰੇ ਜੀ ਨੂੰ ਚੰਗੀ ਲੱਗਦੀ ਹੈ, ਮੇਰੇ ਚਿੱਤ ਨੂੰ ਸੋਹਣੀ ਲੱਗਦੀ ਹੈ। ਮਹਾਰਾਜ ਕਹਿੰਦੇ ਦਾਨ ਦੇਣਾ, ਦਾਨ ਦਿਓ ਇਨਹੀ ਕੋ ਭਲੋ। ਸਭ ਤੋਂ ਚੰਗਾ ਦਾਨ ਉਹ ਹੈ ਜਿਹੜਾ ਗੁਰਸਿੱਖਾਂ ਨੂੰ ਦਿੱਤਾ ਜਾਂਦਾ। ਖਾਲਸਾ ਜੀ, ਅੱਜ ਸੰਸਾਰ ਮਾਫ ਕਰਨਾ, ਸੰਸਾਰ ਗੁਰਸਿੱਖਾਂ ਨੂੰ ਛੱਡ ਕੇ ਹੋਰਾਂ ਦੀ ਪੂਜਾ ਕਰਦਾ ਤੇ ਹੋਰਾਂ ਨੂੰ ਦਾਨ ਚੜਾਉਂਦਾ ਫਿਰਦਾ। ਬੇਸ਼ੱਕ ਸੰਸਾਰ ਵਾਹਿਗੁਰੂ ਦਾ ਪੈਦਾ ਕੀਤਾ। ਕਈ ਇੱਥੇ ਤਰਕ ਬਤਰਕ ਵਿੱਚ ਪੈ ਜਾਂਦੇ ਨਾ ਕਿ ਇਹ ਸਿੱਖਾਂ ਨੂੰ ਦੇ ਦਿਓ ਸਾਰਾ ਕੁਝ ਤੇ ਬਾਕੀ ਵੀ ਦੁਨੀਆ ਉਸੇ ਪਰਮੇਸ਼ਰ ਦੀ ਹੈ। ਪਰ ਖਾਲਸਾ ਜੀ, ਗੁਰੂ ਦੇ ਘਰ ਵਿੱਚ ਗੁਰੂ ਵਾਲੇ ਦੀ ਪਹਿਲੀ ਵਾਰੀ ਹੈ।
ਜੇ ਅਕਾਲ ਪੁਰਖ ਦੀ ਇਹ ਧਰਤੀ ਹੈ ਨਾ, ਇੱਥੇ ਜਿਹੜਾ ਕੋਈ ਗੁਰੂ ਵਾਲਾ ਹੈ, ਅੰਮ੍ਰਿਤਧਾਰੀ ਹੈ, ਜਿਹਨੇ ਕਲਗੀਧਰ ਦਾ ਬਚਨ ਕਮਾਇਆ, ਖਾਲਸਾ ਜੀ ਉਹਦੀ ਪਹਿਲੀ ਵਾਰੀ ਹੈ, ਉਹ ਪਹਿਲੇ ਨੰਬਰ ਤੇ ਹੈ। ਬਾਕੀ ਸੰਸਾਰ ਫਿਰ ਆਉਂਦਾ, ਬਾਕੀ ਲੁਕਾਈ ਫਿਰ ਆਉਂਦੀ ਹੈ। ਪਹਿਲਾਂ ਗੁਰੂ ਵਾਲੇ ਸਿੱਖਾਂ ਦੀ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਵਿੱਚ ਕਲਗੀਧਰ ਦਾ ਵਾਸਾ ਹੈ। ਮਹਾਰਾਜ ਕਹਿੰਦੇ ਮੇਰੇ ਸਿੱਖਾਂ ਨੂੰ ਦਾਨ ਦਿਓ, ਉਹੀ ਸਭ ਤੋਂ ਭਲਾ ਹੈ। ਆਣ ਕੋ ਦਾਨ ਨਾ ਲਾਗਤ ਨੀਕੋ। ਮਹਾਰਾਜ ਕਹਿੰਦੇ ਹੋਰਾਂ ਨੂੰ ਦਾਨ ਦਿੱਤਾ ਫਲਦਾ ਨਹੀਂ, ਵਾਧਾ ਨਹੀਂ, ਪਰ ਗੁਰਸਿੱਖਾਂ ਨੂੰ ਦਿੱਤਾ ਹੋਇਆ ਦਾਨ ਵਧੇਰੇ ਵੱਧ ਕੇ ਤੁਹਾਨੂੰ ਪ੍ਰਾਪਤ ਹੋਵੇਗਾ। ਇਹ ਸਤਿਗੁਰ ਮਹਾਰਾਜ ਬਚਨ ਕਰਦੇ। ਸਤਿਗੁਰ ਕਹਿੰਦੇ ਆਗੈ ਫਲੈ ਇਨਹੀ ਕੋ ਦਇਓ ਜਗ ਮੈਂ, ਜਸ ਔਰ ਦਇਓ ਸਭ ਫੀਕੋ। ਮਹਾਰਾਜ ਕਹਿੰਦੇ ਅੱਗੇ ਫਲੂਗਾ ਜਿਹੜਾ ਤੁਸੀਂ ਗੁਰਸਿੱਖਾਂ ਨੂੰ ਦਓਗੇ ਨਾ ਦਾਨ, ਕੋਈ ਸੇਵਾ ਉਹਨਾਂ ਦੀ ਕਰੋਗੇ, ਪਰ ਹਿਰਦੇ ਵਿੱਚ ਸ਼ਰਧਾ ਧਾਰ ਕੇ। ਜੇ ਤੁਸੀਂ ਸ਼ਰਧਾ ਧਾਰ ਕੇ ਗੁਰਸਿੱਖਾਂ ਨੂੰ ਦਾਨ ਦਓਗੇ, ਸਤਿਗੁਰ ਕਹਿੰਦੇ ਆਗੈ ਫਲੈ ਇਨਹੀ ਕੋ ਦਇਓ ਜਗ ਮੈਂ, ਅੱਗੇ ਫਲੂਗਾ, ਤੁਹਾਡੇ ਪੁੱਤ ਪੋਤਰਿਆਂ ਨੂੰ ਵਧੇਰੇ ਅਕਾਲ ਪੁਰਖ ਵਾਹਿਗੁਰੂ ਵੱਲੋਂ ਕਿਰਪਾ ਹੋਵੇਗੀ ਜਿਹੜਾ ਕੋਈ ਗੁਰਸਿੱਖਾਂ ਦੀ ਸੇਵਾ ਕਰੇਗਾ। ਮਹਾਰਾਜ ਕਹਿੰਦੇ ਹੋਰਾਂ ਨੂੰ ਦਿੱਤਾ ਫਿੱਕਾ ਹੀ ਹੈ, ਕੋਈ ਲਾਭ ਨਹੀਂ। ਫਿਰ ਮਹਾਰਾਜ ਕਹਿੰਦੇ ਮੋਹ ਗ੍ਰਹਿ ਮੈਂ ਮਨ ਤੇ ਤਨ ਤੇ ਸਿਰ ਲਉ ਧਨ ਹੈ, ਸਭ ਹੀ ਇਨਹੀ ਕੋ। ਮਹਾਰਾਜ ਕਲਗੀਧਰ ਸੁਆਮੀ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਜੀ ਕਹਿੰਦੇ ਨੇ ਕਿ ਮੇਰੇ ਘਰ ਵਿੱਚ ਮੇਰਾ ਮਨ, ਮੇਰਾ ਤਨ, ਮੇਰਾ ਸੀਸ ਤੇ ਮੇਰਾ ਧਨ, ਇਹ ਸਾਰਾ ਕੁਝ ਇਹਨਾਂ ਗੁਰਸਿੱਖਾਂ ਦਾ ਹੈ। ਸੋ ਮਹਾਰਾਜ ਨੇ ਐਵੇਂ ਨਹੀਂ ਬਾਣੀ ਵਿੱਚ ਕਹਿ ਦਿੱਤਾ ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਜੀਆਂ ਨੇ ਕਿ ਗੁਰਸਿੱਖਾਂ ਅੰਦਰ ਸਤਿਗੁਰ ਵਰਤੈ। ਗੁਰੂ ਦੇ ਸਿੱਖਾਂ ਵਿੱਚ ਸਤਿਗੁਰ ਵਰਤਦਾ ਹੈ ਖਾਲਸਾ ਜੀ। ਇਸ ਕਰਕੇ ਸਿੱਖਾਂ ਦੀ ਸੇਵਾ ਕਰਨੀ ਅਤ ਜ਼ਰੂਰੀ ਹੈ, ਭਾਵਨਾ ਸਹਿਤ ਕਰਨੀ ਚਾਹੀਦੀ ਹੈ। ਇਹਦੀ ਵੱਡੀ ਮਹਾਨਤਾ ਹੈ। ਪੁਰਾਤਨ ਲੋਕ ਪੰਜਾਂ ਸਿੰਘਾਂ ਨੂੰ ਘਰ ਸੱਦ ਕੇ ਪ੍ਰਸ਼ਾਦਾ ਛਕਾਉਂਦੇ, ਪੰਜਾਂ ਕੋਲੋਂ ਅਰਦਾਸ ਕਰਵਾਉਂਦੇ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਹੁੰਦੀ। ਸੋ ਇਸੇ ਪ੍ਰਕਾਰ ਦਾਸ ਵੀ ਕਈ ਵਾਰ ਖਾਲਸਾ ਜੀ ਕਈ ਘਰਾਂ ਦੇ ਵਿੱਚ ਕਈ ਸਿੰਘਾਂ ਦੇ ਨਾਲ ਗਿਆ। ਇੱਕ ਵਾਰ ਦੀ ਇੱਕ ਘਟਨਾ ਆਪ ਜੀ ਨਾਲ ਸਾਂਝੀ ਕਰਾਂ। ਇੱਕ ਨਾ ਪਰਿਵਾਰ, ਉਹਨਾਂ ਦੇ ਪਰਿਵਾਰ ਦੇ ਵਿੱਚ ਛੋਟੇ ਛੋਟੇ ਬੱਚੇ, ਇੱਕ ਮਾਤਾ, ਉਹਨਾਂ ਦਾ ਘਰ ਵਾਲਾ ਨਹੀਂ ਸੀ, ਉਹਨਾਂ ਦਾ ਵੱਡਾ ਪੁੱਤਰ ਜਿਹੜਾ ਸੀ ਉਹ ਕੰਮਕਾਜ ਕਰਦਾ ਸੀ, ਰੋਟੀ ਪਾਣੀ ਉਹਨਾਂ ਕਰਕੇ ਪਰਿਵਾਰ ਦਾ ਚੱਲਦਾ ਸੀ। ਉਹ ਨਾ ਬੜੇ ਪਿੰਡਾਂ 'ਚ ਫਿਰੇ। ਉਦੋਂ ਕਲਗੀਧਰ ਸਵਾਮੀ ਜੀਆਂ ਦਾ ਪ੍ਰਕਾਸ਼ ਦਿਹਾੜਾ ਸੀ, ਜਿਸ ਵੇਲੇ ਉਹ ਘੁੰਮਦਾ ਸੀ ਬੱਚਾ। ਉਹ ਪੰਜਾਂ ਛੇਆਂ ਪਿੰਡਿਆਂ ਪਿੰਡਾਂ 'ਚ ਘੁੰਮਿਆ, ਪਰ ਉੱਥੋਂ ਪੰਜ ਸਿੰਘ ਨਹੀਂ ਉਹਨੂੰ ਮਿਲੇ, ਕਿਉਂਕਿ ਸਮਾਗਮ ਕਰਕੇ ਖਾਲਸਾ ਜੀ ਸਾਰੇ ਹੀ ਸਿੰਘ ਜਿਹੜੇ ਸੇਵਾ 'ਚ ਹੁੰਦੇ। ਤੇ ਉਹ ਘੁੰਮਦਾ ਘੁਮਾਉਂਦਾ ਸਾਡੇ ਕੋਲ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ, ਉੱਥੇ ਆ ਗਿਆ ਤੇ ਉਹ ਦਾਸ ਨੂੰ ਮਿਲਿਆ ਕਿ ਬਾਬਾ ਜੀ ਸਾਨੂੰ ਨਾ ਪੰਜ ਸਿੰਘ ਨਹੀਂ ਮਿਲਦੇ। ਤੇ ਅਸੀਂ ਆਖਿਆ ਵੀ ਯਾਰ ਕਿਸੇ ਨੇ ਸੇਵਾ ਘਰੇ ਪ੍ਰਸ਼ਾਦਾ ਤਿਆਰ ਕੀਤਾ ਤੇ ਉਹਨਾਂ ਨੂੰ ਸਿੰਘ ਨਹੀਂ ਲੱਭਦੇ, ਵੀ ਇਹ ਇਹ ਕਿਹੋ ਜਿਹੀ ਗੱਲ ਆ। ਫਿਰ ਦਾਸ ਨੇ ਮਿਹਰ, ਮਹਾਰਾਜ ਦੀ ਮਿਹਰ ਸਦਕਾ ਦਾਸ ਨੇ ਖਾਲਸਾ ਜੀ ਉਪਰਾਲਾ ਕੀਤਾ, ਗੁਰੂ ਸਾਹਿਬ ਨੇ ਕਰਾਇਆ ਕਿ ਪੰਜ ਸਿੰਘ ਲੈ ਕੇ ਅਸੀਂ ਉਹਨਾਂ ਦੇ ਘਰ ਪਹੁੰਚੇ। ਜਦੋਂ ਉਹਨਾਂ ਦੇ ਘਰ ਪਹੁੰਚੇ ਤੇ ਢੱਠਾ ਜਿਹਾ ਉਹਨਾਂ ਦਾ ਘਰ ਸੀ, ਮਸਤਾਨਾ ਜਿਹਾ। ਜਦੋਂ ਪਹੁੰਚੇ ਉਹਨਾਂ ਦੇ ਹਿਰਦੇ ਵਿੱਚ ਐਸੀ ਭਾਵਨਾ, ਅਸੀਂ ਉੱਥੇ ਇੰਨਾ ਕੁ ਆਨੰਦ ਲਿਆ ਖਾਲਸਾ ਜੀ। ਉਹ ਇੱਕੋ ਕਮਰੇ ਦੇ ਵਿੱਚ ਜਦੋਂ ਗਏ, ਅਰਦਾਸ ਬੇਨਤੀ ਕੀਤੀ, ਪ੍ਰਸ਼ਾਦਾ ਪਾਣੀ ਖਾਧਾ ਤੇ ਮੈਂ ਮਾਤਾ ਜੀ ਨੂੰ ਪੁੱਛਿਆ, ਸਾਰੇ ਸਿੰਘ ਕਹਿੰਦੇ ਵੀ ਤੁਸੀਂ ਅਰਦਾਸ ਕਰੋ। ਮੈਂ ਮਾਤਾ ਜੀ ਨੂੰ ਪੁੱਛਿਆ, ਮੈਂ ਕਿਹਾ ਵੀ ਮਾਤਾ ਜੀ, ਭੈਣ ਜੀ, ਕਿਹੜੀ ਅਰਦਾਸ ਕਰਾਉਣੀ ਚਾਹੁੰਦੇ, ਕੀ ਅਰਦਾਸ ਕਰੀਏ?
ਉਹ ਭੈਣ ਕਹਿੰਦੀ ਕਿ ਅਸੀਂ ਪਿਛਲੇ ਸਾਲ ਮਹਾਰਾਜ ਸੱਚੇ ਪਾਤਸ਼ਾਹ ਦੇ ਸਿੰਘਾਂ ਨੂੰ ਸੱਦਿਆ ਸੀ ਘਰ, ਤੇ ਮੇਰਾ ਪੁੱਤ ਇੱਥੇ ਫੈਕਟਰੀ 'ਚ ਲੱਗਾ ਸੀ ਮਾੜੀ ਮੋਟੀ, ਤੇ ਕਮਾਈ ਕੋਈ ਬਹੁਤੀ ਨਹੀਂ ਸੀ, ਤੇ ਪੰਜਾਂ ਸਿੰਘਾਂ ਕੋਲੋਂ ਇਹ ਅਰਦਾਸ ਕਰਾਈ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ, ਜੇ ਮੇਰਾ ਪੁੱਤ ਦੁਬਈ ਚਲੇ ਜਾਵੇ ਜਾਂ ਕਿਸੇ ਹੋਰ ਕੰਟਰੀ ਚਲਾ ਜਾਵੇ, ਜਿੱਥੋਂ ਚਾਰ ਪੈਸੇ ਕਮਾ ਕੇ ਆਪਣਾ ਘਰ ਵੀ ਬਣਾਵੇ, ਆਪਣੇ ਭੈਣ ਭਾਈਆਂ ਨੂੰ ਵੀ ਪਾਲ ਲਵੇ। ਪੰਜਾਂ ਸਿੰਘਾਂ ਨੇ ਇਹ ਅਰਦਾਸ ਕੀਤੀ ਕਿ ਮਹਾਰਾਜ ਜ਼ਰੂਰ ਕਿਰਪਾ ਕਰਨਗੇ, ਤੇ ਨਾਲ ਇਹ ਵੀ ਬੇਨਤੀ ਕੀਤੀ, ਜਦੋਂ ਇਹ ਮਹਾਰਾਜ ਕਿਰਪਾ ਕਰਨਗੇ ਫਿਰ ਪੰਜਾਂ ਸਿੰਘਾਂ ਨੂੰ ਸੱਦਾਂਗੀ। ਤੇ ਤੁਸੀਂ ਸ਼ੁਕਰਾਨੇ ਦੀ ਅਰਦਾਸ ਕਰਦੇ ਹੋ ਵੀ ਮੇਰਾ ਪੁੱਤ ਜਿਹੜਾ ਉਹ ਦੁਬਈ ਚਲਾ ਗਿਆ ਤੇ ਹੁਣ ਉਹਨੇ ਪੈਸੇ ਭੇਜੇ ਸੀ, ਤੇ ਉਹ ਪੈਸੇ ਦਾ ਅਸੀਂ ਇਹ ਪ੍ਰਸ਼ਾਦ ਕਰਵਾਇਆ, ਸਿੰਘਾਂ ਨੂੰ ਸੱਦਿਆ, ਸੇਵਾ ਕੀਤੀ। ਸੋ ਖਾਲਸਾ ਜੀ ਦਾਸ ਨੇ ਅਰਦਾਸ ਕੀਤੀ। ਫਿਰ ਉਹਨਾਂ ਨੇ ਇਹ ਕਿਹਾ, ਉਹ ਬੀਬੀ ਨੇ ਸਾਨੂੰ ਸੁਣਾਇਆ ਕਿ ਮੈਨੂੰ ਜਦੋਂ ਵੀ ਔਂਕੜ ਪੈਂਦੀ ਹੈ, ਮੇਰੇ ਘਰ ਵਿੱਚ ਦੁਬਿਧਾ ਪੈਂਦੀ ਹੈ, ਕਿਸੇ ਪ੍ਰਕਾਰ ਦਾ ਵੀ ਕੋਈ ਕਲਾ ਕਲੇਸ਼ ਪੈਂਦਾ ਜਾਂ ਗਰੀਬੀ ਬਹੁਤ ਪਹਿਰਾ ਜਮਾ ਦਿੰਦੀ, ਜਾਂ ਮੇਰੇ ਪੁੱਤ ਨੂੰ ਕਦੇ ਕੰਮ ਨਹੀਂ ਸੀ ਮਿਲਦਾ, ਤੇ ਮੈਂ ਪੰਜਾਂ ਸਿੰਘਾਂ ਵੱਲ ਭੱਜਦੀ ਸਾਂ ਕਿ ਪੰਜ ਸਿੰਘ ਲਸਾ ਲੱਭ ਕੇ ਲਿਆਵਾਂ ਤੇ ਪ੍ਰਸ਼ਾਦਾ ਛਕਾਵਾਂ ਤੇ ਕਲਗੀਧਰ ਦੀ ਖੁਸ਼ੀ ਲਵਾਂ। ਖਾਲਸਾ ਜੀ, ਜਿਨ੍ਹਾਂ ਨੂੰ ਸੋਝੀ ਆ ਗਈ ਹੈ ਕਿ ਸਿੰਘਾਂ ਦੇ ਅੰਦਰ ਕਿਹੋ ਜਿਹੀਆਂ ਖੇਡਾਂ ਨੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ। ਤੇ ਸੰਸਾਰ ਖਾਲਸਾ ਜੀ ਗੁਰੂ ਦੇ ਲਾਲਾਂ ਨੂੰ, ਗੁਰੂ ਦੇ ਸਿੱਖਾਂ ਨੂੰ ਨਿੰਦਣ ਤੇ ਤੁਰਿਆ ਹੋਇਆ। ਸਿੱਖ ਐਂ ਕਰਦੇ, ਸਿੱਖ ਉਹ ਕਰਦੇ, ਸਿੱਖ ਆਹ ਹੋ ਗਏ, ਸਿੱਖ ਉਹ ਹੋ ਗਏ, ਸਿੱਖਾਂ ਨੇ ਕਿਰਪਾਨਾਂ ਪਾ ਲਈਆਂ, ਸਿੱਖ ਇਹ ਅੱਤਵਾਦੀ ਨੇ, ਸਿੱਖ ਵੱਖਵਾਦੀ ਨੇ। ਨਹੀਂ ਉਹ ਭਲਿਓ, ਸਿੱਖ ਇਸ ਧਰਤੀ ਦੇ ਉੱਤੇ ਮਹਾਰਾਜ ਦੇ ਸਾਜੇ ਹੋਏ ਅਨਮੋਲ ਹੀਰੇ ਨੇ, ਜਿਨ੍ਹਾਂ ਨੂੰ ਸੋਝੀ ਆ ਜਾਵੇ। ਕੋਈ ਰਹਿਤਵਾਨ ਸਿੱਖ ਹੋਵੇ ਖਾਲਸਾ ਜੀ, ਉਹਦੇ ਬਚਨਾਂ ਦੇ ਵਿੱਚ ਐਸਾ ਜੋਸ਼ ਹੁੰਦਾ, ਉਹ ਮਹਾਰਾਜ ਦੀ ਕਿਰਪਾ ਵਾਲਾ ਹੁੰਦਾ। ਕਲਗੀਧਰ ਮਹਾਰਾਜ ਉਹਦੇ ਮੁਖ ਤੋਂ ਬੋਲਦੇ ਨੇ। ਇਹ ਲੋਕਾਂ ਨੂੰ ਸੋਝੀ ਨਹੀਂ। ਜੇ ਮਹਾਰਾਜ ਦੀ ਬਾਣੀ ਹੈ, ਪੜ੍ਹਨ ਵਾਲਾ ਜਪਣ ਵਾਲਾ ਜਿਹੜਾ ਹੈ ਨਾ, ਉਹ ਬਾਣੀ ਦਾ ਰੂਪ ਹੋਇਆ ਹੁੰਦਾ। ਜੇ ਕਿਸੇ ਨੂੰ ਬਚਨ ਕਰਦੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਪੂਰਾ ਹੋ ਜਾਂਦਾ। ਸੋ ਸਿੱਖਾਂ ਦੇ ਵਿੱਚੋਂ ਮਹਾਰਾਜ ਦੇ ਦੀਦਾਰੇ ਕਰਿਆ ਕਰੋ। ਇਹ ਨਾ ਕਿਹਾ ਕਰਿਆ ਕਰੋ ਕਿ ਸਿੱਖ ਦੇ ਵਿੱਚੋਂ ਖਰੇ ਇਹਦੇ ਬਾਬੇ ਦਾ ਲਾਲਚ ਹੈ। ਕਈ ਵਾਰੀ ਕੋਈ ਇਹੋ ਜਿਹੇ ਗੁਰਸਿੱਖ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਕੋਈ ਲੰਗਰ ਹਾਲ ਬਣਾਉਣਾ, ਕੋਈ ਗੁਰੂ ਕਾ ਘਰ ਬਣਾਉਣਾ। ਜਿਵੇਂ ਖਾਲਸਾ ਜੀ ਪਿੱਛੇ ਜੇ ਇੱਕ ਬਜ਼ੁਰਗ ਜੀ ਸਾਨੂੰ ਮਿਲੇ ਸਨ, ਨਿਹੰਗ ਸਿੰਘ ਸੀ, ਉਹਨਾਂ ਨੇ ਨਾ ਕਿਸ ਮੈਨੂੰ ਵਿਸਰ ਗਿਆ ਕਿਹੜੇ ਏਰੀਏ ਕਿਹੜੇ ਨਗਰ ਦੇ ਸੀ, ਸਾਨੂੰ ਅਚਾਨਕ ਮਿਲੇ ਤੇ ਉਹਨਾਂ ਵਿਚਾਰ ਵਟਾਂਦਰਾ ਚੱਲਣ ਲੱਗ ਪਿਆ। ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਕਹਿਣ ਲੱਗੇ ਵੀ ਅੱਜ ਦੇ ਲੋਕਾਂ ਨੂੰ ਸਾਰ ਨਹੀਂ ਆ, ਇਹ ਪੰਜਾਬ ਨੂੰ ਜ਼ਮੀਨਾਂ ਲੈ ਕੇ ਦੇਣ ਵਾਲੇ ਸਿੰਘ ਨੇ, ਇਹ ਪੰਜਾਬ ਨੂੰ ਰਾਜ ਦੇ ਕੇ ਲੈ ਕੇ ਦੇਣ ਵਾਲੇ ਗੁਰੂ ਕੇ ਲਾਲ ਨੇ, ਸਿੰਘ ਨੇ। ਸੋ ਖਾਲਸਾ ਜੀ ਇਸ ਕਰਕੇ ਇਹਨਾਂ ਨੂੰ ਅੱਜ ਭੁੱਲ ਗਿਆ ਲੋਕਾਂ ਨੂੰ ਵੀ ਨਿਹੰਗ ਸਿੰਘ ਕੌਣ ਹੁੰਦੇ, ਬਾਣੇ ਵਾਲੇ ਸਿੰਘ ਕੌਣ ਹੁੰਦੇ। ਸੋ ਜਦੋਂ ਸਮਾਂ ਆਵੇਗਾ ਫਿਰ ਇਹ ਯਾਦ ਆਵੇਗੀ, ਕਿਉਂਕਿ ਸਮਾਂ ਆਉਣ ਵਾਲਾ, ਸਮੇਂ ਨੇ ਵਿਚਰਨਾ ਹੈ ਫਿਰ। ਤੇ ਉਹ ਖਾਲਸਾ ਜੀ ਫਿਰ ਜਦੋਂ ਸੰਸਾਰ ਨੂੰ ਪਤਾ ਲੱਗੇਗਾ ਉਦੋਂ ਸਮਾਂ ਲੰਘ ਚੁੱਕਾ ਹੁੰਦਾ। ਸੋ ਉਹ ਬਜ਼ੁਰਗ ਕਹਿੰਦੇ ਵੀ ਅਸੀਂ ਨਾ ਪਿੰਡ ਪਿੰਡ ਘੁੰਮੇ ਤੇ ਜਿਹਦੇ ਘਰ ਜਾਈਏ ਉਹ ਪਤਾ ਅੱਗੋਂ ਸਾਨੂੰ ਕੀ ਕਵੇ ਵੀ ਤੁਸੀਂ ਤਾਂ ਵਿਹਲੜ ਆ, ਤੁਸੀਂ ਇੱਥੋਂ ਪੈਸੇ ਇਕੱਠੇ ਕਰਕੇ ਲੈ ਜਾਣੇ, ਆਪ ਤੁਸੀਂ ਖਾ ਲੈਣੇ ਆ, ਤੁਸੀਂ ਕਿਹੜਾ ਲੰਗਰ ਹਾਲ ਬਣਾਉਣਾ, ਤੁਸੀਂ ਕੀ ਬਣਾਉਣਾ, ਕੁਛ ਨਹੀਂ ਬਣਾਉਣਾ, ਤੁਸੀਂ ਤੁਸੀਂ ਤਾਂ ਵਿਹਲੜ ਵਾਂ। ਸੋ ਕਹਿੰਦਾ ਇਦਾਂ ਦੀਆਂ ਗੱਲਾਂ ਕੀਤੀਆਂ ਲੋਕਾਂ ਨੇ। ਤੇ ਕਹਿੰਦੇ ਅਸੀਂ ਨਾ ਚਾਰ ਕੁ ਮਹੀਨੇ ਘੁੰਮੇ ਪਹਿਲਾਂ, ਚਾਰ ਕੁ ਮਹੀਨੇ ਅਸੀਂ ਉਗਰਾਹੀ ਕੀਤੀ, ਪਰ ਪੈਸਾ ਕੋਈ ਇਕੱਠਾ ਨਹੀਂ ਹੋਇਆ, ਪਰ ਲਾਹਨਤਾਂ ਬਹੁਤ ਇਕੱਠੀਆਂ ਕਰ ਲਈਆਂ ਸੀ ਲੋਕਾਂ ਦੀਆਂ, ਲੋਕਾਂ ਦੀ ਨਿੰਦਿਆ ਨਾਲ ਸਾਡੇ ਜੇਬੇ ਭਰ ਗਏ। ਕਹਿੰਦੇ ਫਿਰ ਇੱਕ ਦਿਨ ਨਾ ਵਿਚਾਰ ਕੀਤਾ ਵੀ ਕਿਉਂ ਨਾ ਭਾਈ ਕਲਗੀਧਰ ਪਾਤਸ਼ਾਹ ਦਾ ਕੰਮ ਆ, ਉਹਦੇ ਅਸੀਂ ਸਿੱਖ ਹਾਂ, ਅਸੀਂ ਕਿਉਂ ਗਾਲਾਂ ਖਾਂਦੇ ਫਿਰਦੇ ਹਾਂ? ਮਹਾਰਾਜ ਜਾਣਨ। ਉਹ ਕਹਿੰਦੇ ਅਸੀਂ ਨਾ ਉਦਮ ਜਿਹਾ ਕਰਕੇ ਤੇ ਇੱਟਾਂ ਸਟਾ ਲਈਆਂ ਉੱਥੇ। ਕਹਿੰਦੇ ਉਦਮ ਜਿਹਾ ਕਰਕੇ ਥੋੜ੍ਹੀਆਂ ਜਿਹੀਆਂ ਗੱਡੇ ਦੇ ਇੱਟਾਂ ਆਈਆਂ, ਅਸੀਂ ਆਖਿਆ ਹੌਲੀ ਹੌਲੀ ਸਟਾਈ ਜਾਵਾਂਗੇ, ਮਹਾਰਾਜ ਕਿਰਪਾ ਕਰੂ ਤੇ ਬਣ ਜੂ ਲੰਗਰ ਹਾਲ, ਨਹੀਂ ਤੇ ਫਿਰ ਕੋਈ ਗੱਲ ਨਹੀਂ, ਇਹ ਮਹਾਰਾਜ ਦੀ ਮੌਜ ਹੈ। ਕਹਿੰਦੇ ਜਦੋਂ ਇਦਾਂ ਕਰ ਲਈਏ ਤੇ ਥੋ- ਇੱਕ ਦਿਨ ਕਹਿੰਦੇ ਇੱਟਾਂ ਮੰਗਾਈਆਂ ਥੋੜ੍ਹੀਆਂ ਜਿਹੀਆਂ, ਉਸ ਤੋਂ ਬਾਅਦ ਪਤਾ ਨਹੀਂ ਕਿਵੇਂ ਕਲਗੀਧਰ ਪਾਤਸ਼ਾਹ ਦੀ ਕਿਰਪਾ ਵਰਤੀ, ਕਿਤੇ ਇੱਟਾਂ, ਕਿਤੇ ਸੀਮਟ, ਕਿਤੇ ਕਦੇ ਕੁਛ ਕਦੇ ਕੁਛ ਆ ਗਿਆ ਤੇ ਲੰਗਰ ਹਾਲ ਤਿਆਰ ਹੋ ਗਿਆ। ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਖਾਲਸਾ ਜੀ ਸ਼ਾਇਦ ਲੰਗਰ ਲਾਉਂਦੇ ਸੀ ਅਨੰਦਪੁਰ ਸਾਹਿਬ ਜਦੋਂ ਸੰਗਤ ਜਾਂਦੀ, ਪਤਾ ਨਹੀਂ ਕਿਹੜਾ ਨਗਰ ਸੀ, ਮੈਨੂੰ ਵਿਸਰ ਗਿਆ। ਤੇ ਉਹਨਾਂ ਨੇ ਦੱਸਿਆ ਵੀ ਫਿਰ ਮੈਂ ਮਹਾਰਾਜ ਤੇ ਛੱਡਿਆ ਤੇ ਮਹਾਰਾਜ ਨੇ ਸੰਪੂਰਨ ਕੀਤਾ। ਸੋ ਖਾਲਸਾ ਜੀ ਇਹੋ ਜਿਹੀਆਂ ਸੇਵਾਵਾਂ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ, ਕਿਉਂਕਿ ਇਸ ਜਗਤ ਵਿੱਚ ਜੇ ਕੋਈ ਗੁਰੂ ਦੇ ਨਾਂ ਤੇ ਕਮਾਈ ਕਰਦਾ, ਗੁਰੂ ਦੇ ਨਾਂ ਤੇ ਕੋਈ ਭਾਈ ਕਿਸੇ ਕੋਲੋਂ ਕੁਝ ਮੰਗਦਾ, ਉਹਦਾ ਦਿੱਤਾ ਹੋਇਆ ਦਾਨ ਦਰਗਾਹ ਤੱਕ ਜਾਣਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਸਿੱਖਾਂ ਵਿੱਚ ਵੱਡੀਆਂ ਬਰਕਤਾਂ ਨੇ। ਸਿੱਖ ਤੇ ਗੁਰੂ ਵਿੱਚ ਖਾਲਸਾ ਜੀ ਕੋਈ ਭੇਦ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਉਹ ਆਪੇ ਗੁਰੂ ਤੇ ਆਪੇ ਚੇਲਾ ਬਣਿਆ। ਇਹ ਖਾਲਸਾ ਗੁਰੂ ਕਲਗੀਧਰ ਪਾਤਸ਼ਾਹ ਦਾ ਗੁਰੂ ਵੀ ਹੈ ਤੇ ਨਾਦੀ ਪੁੱਤਰ ਵੀ ਹੈ। ਸੋ ਇਹ ਵੱਡੀ ਕਲਾ ਹੈ ਮਹਾਰਾਜ ਸੱਚੇ ਪਾਤਸ਼ਾਹ ਨੇ ਵਰਤਾਉਣਾ ਕੀਤੀ। ਇਸ ਕਰਕੇ ਸਿੰਘਾਂ ਦੀ ਖਾਲਸਾ ਦੀ ਸੇਵਾ ਵਿੱਚ ਮਹਾਨਤਾ ਹੈ। ਜਿਹੜਾ ਸਿੰਘਾਂ ਦੀ ਸੇਵਾ ਕਰਦਾ ਸਭੇ ਬਰਕਤਾਂ ਪਾਉਂਦਾ। ਸਿੰਘਾਂ ਦੀ ਸੇਵਾ ਕਰਿਆ ਕਰੋ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ। ਖਾਲਸਾ ਜੀ ਕਲਗੀਧਰ ਸੁਆਮੀ ਮਹਾਰਾਜ ਹਾਜ਼ਰ ਨਾਜ਼ਰ ਨੇ, ਸਭ ਕੁਝ ਵੇਖਦੇ, ਸਭ ਕੁਝ ਸੁਣਦੇ। ਸੋ ਭਾਈ ਸ਼ੁਭ ਬੋਲੀਏ, ਚੰਗਾ ਬੋਲੀਏ, ਮਿੱਠਾ ਬੋਲੀਏ, ਬਾਣੀ ਪੜ੍ਹੀਏ, ਨਾਮ ਜਪੀਏ, ਸੇਵਾ ਕਰੀਏ ਤੇ ਆਪਣਾ ਜਨਮ ਜਿਹੜਾ ਸਫਲ ਕਰੀਏ। ਕਿਉਂਕਿ ਖਾਲਸਾ ਜੀ ਇੱਥੇ ਵਾਰ-ਵਾਰ ਆਉਣਾ ਦੁੱਖ ਹੀ ਹੈ, ਜੰਜਾਲ ਹੀ ਹੈ। ਇੱਥੋਂ ਮੁਕਤੀ ਪ੍ਰਾਪਤ ਕਰਕੇ ਗਾਂਹ ਲੰਘਣਾ, ਇਹੀ ਮਹਾਰਾਜ ਕੋਲੋਂ ਮੰਗਿਆ ਕਰੋ ਕਿ ਸਤਿਗੁਰੂ ਜੀ ਸਾਡੇ ਆ ਜੰਜਾਲ ਕੱਟ ਦਿਓ, ਮਹਾਰਾਜ ਜਨਮ ਤੇ ਮਰਨ ਦਾ ਗੇੜ ਕੱਟ ਦਿਓ। ਇਹ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੀਦਾ। ਬਾਕੀ ਖਾਲਸਾ ਜੀ ਸੰਸਾਰ ਵਿੱਚ ਸਾਰਾ ਕੁਝ ਹੀ ਮਿਲ ਜਾਂਦਾ। ਮਹਾਰਾਜ ਨੇ ਮੱਥੇ ਉੱਤੇ ਕਲਮ ਲਿਖ ਕੇ ਭੇਜੀ ਹੈ, ਰੋਟੀ ਮਿਲਣੀ ਮਿਲਣੀ ਹੈ, ਰਿਜ਼ਕ ਮਿਲਣਾ ਹੀ ਮਿਲਣਾ ਹੈ ਜੋ ਤੁਹਾਡੇ ਕਰਮਾਂ ਦਾ ਹੋਇਆ। ਪਰ ਵਾਹਿਗੁਰੂ ਕੋਲੋਂ ਜਨਮ ਤੇ ਮਰਨ ਦਾ ਗੇੜ ਕਟਾ ਲਈਏ, ਮੁਕਤੀ ਪ੍ਰਾਪਤ ਕਰ ਲਈਏ, ਮੁਕਤੀ ਮੰਗ ਲਈਏ ਕਿ ਸਤਿਗੁਰੂ ਸਾਨੂੰ ਬਖਸ਼ ਦਿਓ, ਸਾਨੂੰ ਆਪਣੇ ਦੀਦਾਰ ਬਖਸ਼ੋ, ਆਪਣੇ ਚਰਨਾਂ ਕਮਲਾਂ ਵਿੱਚ ਭੇਦ ਕਰ ਲਓ ਪਿਆਰੇ ਸਤਿਗੁਰੂ ਜੀ। ਇਹ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੀਦਾ। ਮਹਾਰਾਜ ਚੜ੍ਹਦੀਆਂ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।